Windsor ਵਾਸੀ ਪੰਜਾਹ ਸਾਲਾ ਜਸਦੀਪ ਸਿੰਘ ਨੇ ਹਾਲ ਹੀ ਵਿੱਚ Antarctica ice marathon ਪੂਰੀ ਕੀਤੀ ਹੈ। ਜਸਦੀਪ ਸਿੰਘ ਵਿਸ਼ਵ ਦੇ ਕੁਝ ਵਿਰਲੇ ਲੋਕਾਂ ਵਿੱਚੋਂ ਇੱਕ ਹਨ, ਜਿਨ੍ਹਾਂ ਨੇ ਦੁਨੀਆ ਭਰ ਦੇ ਸੱਤ ਮਹਾਂਦੀਪਾਂ ਵਿੱਚ ਮੈਰਾਥਨ ਪੂਰੀ ਕੀਤੀ ਹੈ। ਉਹਨਾਂ ਨੇ ਚਾਲੀ ਸਾਲ ਦੀ ਉਮਰ ਵਿੱਚ ਰਨਿੰਗ ਸ਼ੁਰੂ ਕੀਤੀ ਸੀ।
ਸਾਡੇ ਜਗਜੀਤ ਸਿੰਘ ਹੈਗੇ ਨੇ, ਉਹ ਬੜੇ ਵੈਲ ਨੋਨ ਮੈਰਾਥਨ ਰਨਰ ਹੈਗੇ ਨੇ ਯੂਕੇ ਤੋਂ, ਤੇ ਉਹਨਾਂ ਨੇ Antarctica ਜਾ ਕੇ ਮੈਰਾਥਨ ਕੀਤੀ ਸੀ। ਮੈਂ ਉਹਨਾਂ ਤੋਂ ਬੜੀ ਇਨਸਪੀਰੇਸ਼ਨ ਲਈ। ਫਿਰ ਸਾਡੀ ਇੱਕ ਬ੍ਰਿਟਿਸ਼ ਆਫੀਸਰ ਹੈਗੇ ਨੇ ਪ੍ਰੀਤੀ ਚੰਡੀ ਕਰਕੇ, ਤੇ ਉਹਨਾਂ ਨੇ ਵੀ ਆਪਣਾ ਵਾਕ ਕੀਤੀ ਸੀ, ਰੈਕੋਰਡ ਬਣਾਇਆ ਸੀ ਸਾਊਥ ਪੋਲ ਵਾਕ ਕਰਨ ਦਾ। ਤੇ ਜਦੋਂ ਉਹਨਾਂ ਬਾਰੇ ਮੈਂ ਪੜ੍ਹਿਆ ਤੇ ਜਦੋਂ ਮੈਂ ਪਿਕਚਰਸ ਦੇਖੀਆਂ ਤੇ ਮੈਨੂੰ ਇੰਝ ਲੱਗਿਆ ਕਿ ਇਹ ਤੇ ਬੜੀ ਚੈਲੰਜਿੰਗ ਐਨਵਾਇਰਮੈਂਟ ਹੈ, ਤੇ ਅਗਰ ਦੁਨੀਆ ਦੇ ਮੈਂ ਡਿਫਰੈਂਟ ਵੱਖ-ਵੱਖ ਕੋਨਿਆਂ ਜਾ ਕੇ ਦੌੜ ਰਿਹਾ ਤੇ ਇਹ ਵੀ ਜ਼ਰੂਰ ਕਰਨਾ ਚਾਹੀਦਾ ਹੈ। ਤੇ ਉਸ ਵੇਲੇ ਫਿਰ ਮੇਰਾ ਥੋੜ੍ਹਾ ਜਿਹਾ ਧਿਆਨ ਇਸ ਤਰਫ ਗਿਆ ਕਿ ਆਪਣੇ you know ਬਾਕੀ ਦੂਜੇ ਰਨਰਸ ਨੇ ਕੀਤੀ ਹੋਈ ਹੈ ਤੇ ਥੋੜ੍ਹਾ ਚੈਲੰਜਿੰਗ ਹੋਏਗਾ, ਪਰ ਇਹ ਵੀ ਡੈਫੀਨਿਟਲੀ ਕਰਨੀ ਚਾਹੀਦੀ ਹੈ।
ਜਸਦੀਪ ਸਿੰਘ ਨੇ ਦੱਸਿਆ ਕਿ Antarctica ice marathon ਦੇ ਸੁਪਨੇ ਨੂੰ ਪੂਰਾ ਕਰਨਾ ਇੱਕ ਚੁਣੌਤੀਪੂਰਨ ਕਾਰਜ ਸੀ, ਜਿਸ ਨੂੰ ਉਹਨਾਂ ਨੇ ਮਿਹਨਤ, ਲਗਨ ਅਤੇ ਵਿਸ਼ਵਾਸ ਨਾਲ ਪੂਰਾ ਕੀਤਾ।
ਉੱਥੇ ਜਿਹੜੀ ਐਨਵਾਇਰਮੈਂਟ ਸੀ ਉਹ ਵੀ ਬੜੀ ਡਿਫਰੈਂਟ ਹੈਗੀ ਸੀ। ਅਸੀਂ ਸੋਚਦੇ ਹਾਂ Antarctica ਫਰੋਜ਼ਨ ਜਗ੍ਹਾ ਹੈਗੀ ਹੈ, ਪਰ ਉਹ ਇੱਕ ਐਕਚੁਅਲੀ ਡੈਜ਼ਰਟ ਹੈਗੀ ਹੈ, ਉਹ ਇੱਕ ਤਰ੍ਹਾਂ ਦਾ ਬਰਫ਼ ਦਾ ਰੇਗਿਸਤਾਨ ਹੈਗਾ। ਤੇ ਮੈਂ ਟ੍ਰੇਨਿੰਗ ਤੇ ਇਹੀ ਸੋਚ ਕੇ ਕੀਤੀ ਸੀ ਕਿ ਅਸੀਂ ਬਰਫ਼ ਤੇ ਦੌੜਾਂਗੇ, ਪਰ ਜਦੋਂ ਉੱਥੇ ਦੌੜਨਾ ਸ਼ੁਰੂ ਕੀਤਾ ਤੇ ਉੱਥੇ ਜਿਹੜੀ ਬਰਫ਼ ਹੈਗੀ ਉਸ ਮੋਇਸਚਰ ਹੁੰਦਾ ਨਹੀਂ ਹੈ ਕਿਉਂਕਿ ਰੇਗਿਸਤਾਨ ਹੈਗਾ, ਤੇ ਉਹ ਪੈਰ ਇੰਝ ਲੱਗ ਰਹੇ ਸਨ ਜਿਵੇਂ ਰੇਤ ਉੱਤੇ ਦੌੜ ਰਹੇ ਹਾਂ ਅਸੀਂ। ਤੇ ਮੈਨੂੰ ਐਂ ਲੱਗਿਆ ਕਿ ਮੈਨੂੰ ਤੇ ਆਪਣੀ ਟ੍ਰੇਨਿੰਗ ਕਿਸੇ ਬੀਚ ਤੇ ਜਾ ਕੇ ਰੇਤ ਵਿੱਚ ਕਰਨੀ ਚਾਹੀਦੀ ਸੀ। ਤੇ ਉਸ ਤੋਂ ਬਾਅਦ ਕਿਉਂਕਿ ਉੱਥੇ ਯੂਵੀ ਰੇਡੀਏਸ਼ਨ ਬੜੀ ਹਾਈ ਹੁੰਦੀ ਹੈ, ਓਜ਼ੋਨ ਲੇਅਰ ਹੈ ਨਹੀਂ ਹੈ, ਸਭ ਕੁਝ ਕੋਈ ਉੱਥੇ ਜੀਵ ਨਹੀਂ ਬਚਦਾ, ਕੋਈ ਪੇੜ ਨਹੀਂ ਨੇ, ਕੋਈ ਬਿਲਡਿੰਗਸ ਨਹੀਂ ਨੇ, ਸਭ ਕੁਝ ਚਿੱਟਾ ਹੈਗਾ, ਬਿਲਕੁਲ ਸਫੇਦ ਚਿੱਟਾ ਹੈਗਾ। ਤੇ ਯੂਵੀ ਰੇਡੀਏਸ਼ਨ ਜਿਹੜੀ ਹੈਗੀ ਹੈ, ਸਨ ਦੀਆਂ ਰੇਜ਼ ਨੇ, ਚੌਵੀ ਘੰਟੇ ਉਹ ਬਾਉਂਸ ਕਰਦੀਆਂ ਨੇ, ਤੇ ਇੱਕ ਤਰੀਕੇ ਦੀ ਉਹ ਮਾਈਕ੍ਰੋਵੇਵ ਐਨਵਾਇਰਮੈਂਟ ਵੀ ਹੈਗੀ ਹੈ।
ਜਸਦੀਪ ਸਿੰਘ ਨੇ ਆਈਸ ਮੈਰਾਥਨ ਪੂਰੀ ਕਰਨ ਤੋਂ ਬਾਅਦ Antarctica ਵਿੱਚ ਖਾਲਸਾਈ ਝੰਡਾ ਵੀ ਲਹਿਰਾਇਆ। ਬਤੌਰ ਦਸਤਾਰਧਾਰੀ ਸਿੱਖ ਦੌੜਾਕ ਜਸਦੀਪ ਸਿੰਘ ਨੇ ਦਸਤਾਰ ਨਾਲ ਸੰਬੰਧਿਤ ਇੱਕ ਮਾਣਮੱਤਾ ਕਿੱਸਾ ਸਾਡੇ ਨਾਲ ਸਾਂਝਾ ਕੀਤਾ।
ਮੈਨੂੰ ਕਦੀ ਨਹੀਂ ਭੁੱਲਦਾ ਹੈਗਾ, ਮੈਂ ਇੱਕ ਮੈਰਾਥਨ ਦੌੜੀ ਸੀ ਤੇ ਜਿੱਥੇ ਜਦੋਂ ਮੈਂ ਮੈਡਲ ਪਾ ਕੇ ਨਿਕਲਿਆ ਸੀ ਤੇ ਇੱਕ ਆਪਣੇ ਇੰਗਲੈਂਡ ਤੋਂ ਇੱਕ ਰਨਰ ਹੈਗੇ ਸੀ, ਉਹਨਾਂ ਨੇ ਮੈਨੂੰ ਰੋਕ ਲਿਆ। ਉਹ ਕਹਿੰਦੇ ਨੇ ਮੈਂ ਤੁਹਾਨੂੰ thank you ਕਰਨਾ ਚਾਹੁੰਦਾ। ਮੈਂ ਬੋਲਿਆ ਵੀਰ ਜੀ ਮੈਨੂੰ you know ਅਸੀਂ ਇੰਗਲਿਸ਼ ਵਿੱਚ ਗੱਲ ਕਰ ਰਹੇ ਸੀ, ਮੈਂ ਬੋਲਿਆ you know why you thanking me? ਤੇ ਉਹਨਾਂ ਨੇ ਕਿਹਾ ਕਿ ਮੇਰੇ ਫਾਦਰ ਸਾਹਿਬ ਵਰਲਡ ਵਾਰ ਟੂ ਵਿੱਚ ਲੜੇ ਸਨ ਤੇ ਉਹਨਾਂ ਨੂੰ ਗੋਲੀ ਲੱਗੀ ਸੀ, ਤੇ ਇੱਕ ਖਾਲਸਾ ਜੀ ਨੇ, ਇੱਕ ਸਰਦਾਰ ਨੇ, ਦਸਤਾਰ ਵਾਲੇ ਨੇ ਉਹਨਾਂ ਨੂੰ ਉਹਨਾਂ ਦੀ ਜ਼ਖਮੀ ਹਾਲਤ ਤੋਂ ਵਰਲਡ ਵਾਰ ਟੂ ਵੇਲੇ ਉੱਥੋਂ ਕੱਢ ਕੇ ਉਹਨਾਂ ਨੂੰ ਜ਼ਖਮੀ ਹਾਲਤ ਤੇ ਬੜੀ ਸੇਫ ਜਗ੍ਹਾ ਤੇ ਪਹੁੰਚਾਇਆ ਸੀ। ਤੇ ਕਹਿੰਦੇ ਨੇ ਕਿ ਮੈਂ ਜਦੋਂ ਵੀ ਕਿਸੇ ਸਿੱਖ ਨੂੰ ਮੈਰਾਥਨ ਵਿੱਚ ਦੇਖਦਾ ਹੈਗਾ ਤੇ ਮੈਨੂੰ thank you ਕਹਿੰਦਾ। ਤੁਸੀਂ ਮੰਨੋਗੇ ਨਹੀਂ, ਉਹ ਗੱਲ ਸੁਣ ਕੇ ਮੈਨੂੰ ਇੰਨਾ ਪ੍ਰਾਊਡ ਮਹਿਸੂਸ ਹੋਇਆ। ਮੈਂ ਬੋਲਿਆ ਦੇਖੋ ਸਾਡੀ ਹਿਸਟਰੀ ਕਿੰਨੀ ਪੁਰਾਣੀ ਜਾਂਦੀ ਹੈ, ਅਸੀਂ ਚੜ੍ਹਦੀ ਕਲਾ ਵਿੱਚ ਕਿੰਨੀ ਸੇਵਾ ਕੀਤੀ ਹੈ ਕਿ ਕਿਸੇ ਨੇ ਮੇਰੀ ਦਸਤਾਰ ਦੇਖ ਕੇ ਮੈਨੂੰ ਆਪਣੇ ਫਾਦਰ ਦੇ ਬਚਾਉਣ ਦਾ ਮੈਨੂੰ ਉਹ thank you ਕਰ ਰਿਹਾ, ਤੇ ਬੜਾ ਚੰਗਾ ਲੱਗਿਆ। ਸੋ ਇਹਦੇ ਬੜੇ ਇਨਸੀਡੈਂਟਸ ਹੁੰਦੇ ਨੇ ਜਿੱਥੇ ਕਿ ਸਾਡੇ ਸਿੱਖੀ ਸਰੂਪ ਨੂੰ ਦੇਖ ਕੇ ਪ੍ਰਾਊਡ ਮਹਿਸੂਸ ਹੁੰਦੇ ਹਾਂ ਅਸੀਂ।
ਦੁਨੀਆ ਦੇ ਸੱਤ ਮਹਾਂਦੀਪ ਆਪਣੇ ਕਦਮਾਂ ਨਾਲ ਨਾਪਣੇ ਇਹ ਪਰਿਵਾਰ ਦੇ ਸਾਥ ਤੋਂ ਬਿਨਾਂ ਸੰਭਵ ਨਹੀਂ ਸੀ। ਪਰਿਵਾਰ ਦੀ ਹੱਲਾਸ਼ੇਰੀ ਸਦਕਾ ਜਸਦੀਪ ਸਿੰਘ ਆਪਣੇ ਸੁਪਨੇ ਨੂੰ ਪੂਰਾ ਕਰ ਸਕੇ ਹਨ।
ਜਦੋਂ ਤੁਸੀਂ ਟਰੈਵਲ ਕਰ ਰਹੇ ਹੋ ਤੇ ਤੁਹਾਨੂੰ ਸੇਵ ਕਰਨਾ ਹੁੰਦਾ ਹੈ, ਤੇ ਮੈਂ ਪਿਛਲੇ ਦਸ ਸਾਲਾਂ ਤੋਂ ਸੇਮ ਆਪਣੀ ਇੱਕ ਛੋਟੀ ਗੱਡੀ ਚਲਾ ਰਿਹਾ, ਕਿਉਂਕਿ ਸਾਨੂੰ ਪਤਾ ਹੈ ਅਸੀਂ ਮੇਰਾ ਡ੍ਰੀਮ ਹੈਗਾ ਸੀ ਸੱਤ ਕੰਟੀਨੈਂਟ ਕਰਨ ਦਾ, ਤੇ ਕਦੀ ਇਸ ਤਰ੍ਹਾਂ ਨਹੀਂ ਸੋਚਿਆ ਕਿ ਸਾਨੂੰ ਵੱਡਾ ਘਰ ਲੈਣਾ ਹੈ ਜਾਂ ਵੱਡਾ ਗੱਡੀ ਲੈਣੀ ਹੈਗੀ ਹੈ। ਔਰ ਮੇਰੀ ਵਾਈਫ ਨੇ ਵੀ ਇਹੀ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਆਪਣਾ ਡ੍ਰੀਮ ਪੂਰਾ ਕਰੋ, ਅਸੀਂ ਤੁਹਾਡੇ ਨਾਲ ਹੈਗੇ ਹਾਂ। ਤੇ ਫੈਮਿਲੀ ਨਾਲ ਟਰੈਵਲ ਕੀਤਾ ਹੈ ਤੇ ਉਸ ਨਾਲ ਬੜਾ ਫਰਕ ਪਿਆ ਕਿ ਅਸੀਂ ਇੰਨਾ ਸੇਵ ਕਰ ਸਕੇ ਕਿ ਅਸੀਂ ਇਹ ਸਾਰਾ ਸੱਤ ਕੰਟੀਨੈਂਟ ਅਸੀਂ ਜਾ ਪਾਏ।
ਜਸਦੀਪ ਸਿੰਘ ਕਈ ਸਮਾਜ ਸੇਵੀ ਸੰਸਥਾਵਾਂ ਨਾਲ ਵੀ ਜੁੜੇ ਹੋਏ ਹਨ ਅਤੇ ਭਵਿੱਖ ਵਿੱਚ ਆਪਣੀ ਧੀ ਨੂੰ ਵੀ ਇੱਕ ਸਫਲ ਮੈਰਾਥਨ ਰਨਰ ਵਜੋਂ ਦੇਖਣਾ ਚਾਹੁੰਦੇ ਹਨ। ਸੁਖਪਾਲ ਸਿੰਘ ਔਲਖ, Omni News.